ਨਿਕਲ, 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 ਨਿਕਲ। ਵੈਰੀ ਗੁੱਡ ਓਏ।
ਭਾਈ ਵਾਲੇ ਕੋਸ਼ਿਸ਼ ਕਰਿਆ।
ਇੱਕ ਨਾ, ਇੱਕ ਸਾਰੇ ਦੇਖ ਚੁੱਕਾ ਯਾਰ, ਰਲਦੀ ਐ ਨਾ ਕੁੰਡੀ, ਜਦੋਂ ਰਲਦੀ ਐ, ਲੱਤ ਲਾਇਆ ਕਰ। ਲੱਤ ਲਾਏਂਗਾ, ਉਹਨੇ ਆਪਣੇ ਆਪ ਡਿੱਗਣਾ। ਤੂੰ ਜਵਾਨ ਐ ਨਾ, ਤੇਰੀ ਰੇਂਜ ਚ ਐ। ਜਦੋਂ ਤੇਰੀ ਮਾੜੀ ਜਿਹੀ ਪਕੜ ਲੱਗਦੀ ਐ ਨਾ, ਜਦੋਂ ਪਕੜ ਲੱਗਦੀ ਐ, ਲੱਤ ਲਾਇਆ ਕਰ। ਲੱਤ ਨਾਲ ਆਪਣੇ ਆਪ ਥੱਲੇ ਆ ਜਾ। ਇਹ ਤੇਰੇ ਤੋਂ ਇੱਕ ਬੰਦਾ ਨਹੀਂ ਭੱਜਣਾ, ਨਾ ਹੀ ਭੱਜਣਾ ਚਾਹੀਦਾ। ਤੇਰੀ ਤੇ ਪਾਵਰ ਪੂਰੀ, ਜਵਾਨ ਪੂਰਾ, ਪ੍ਰੈਕਟਿਸ ਪੂਰੀ, ਕਿੱਥੋਂ ਭੱਜੂ ਬੰਦਾ? ਤੂੰ ਵੀ ਬੇਟੇ ਜਦੋਂ ਫੜਦਾ ਨਾ ਬੰਦੇ ਨੂੰ, ਫੜਨ ਨਾਲ ਫਿਰ ਨਾਲ ਹੀ ਟੈਕਟ ਲਾ ਉਹਨੂੰ। ਉਹਦਾ ਗਿੱਟਾ ਫੜ, ਗਿੱਟਾ ਫੜ ਕੇ ਉਹਨੂੰ ਥੱਲੇ ਸੁੱਟ, ਟੈਕਟ ਮਾਰਨਾ ਪੂਰਾ। ਐਨ ਜ਼ੋਰ ਨਾਲ ਬੰਦਾ ਘੱਟ ਫੜਿਆ ਜਾਂਦਾ, ਟੈਕਟ ਲਾਏਂਗਾ ਨਾ ਜਦੋਂ ਫੇਰ ਫੜਿਆ ਜਾਣਾ। ਤੂੰ ਅੱਗੇ ਜਦੋਂ ਆਉਂਦਾ ਨਾ, ਇੱਕ ਤੇ ਜਦੋਂ ਅੱਗੇ ਆਉਂਦਾ ਨਾ, ਦੇਖ ਉਹਨੂੰ ਖਿੱਚ, ਇਹ ਤੇ ਰੱਖ ਕੇ ਨਾ, ਇਹ ਖਿੱਚ ਮਾਰ, ਇੱਥੇ ਆਊ ਤੇਰੇ ਅੱਗੇ। ਜਵਾਨ ਹੈ ਨਾ ਤੂੰ, ਉਹ ਤੇਰੀ ਰੇਂਜ ਚ ਆ, ਉਹ ਇਸ ਤਰ੍ਹਾਂ ਤੇਰੇ ਨਾਲ ਭਿੜਦਾ ਨਾ, ਭਿੜਨ ਵਾਲੇ ਆਪਣਾ ਕਰ ਦੇ, ਇੱਥੇ ਰੱਖ ਕੇ ਨਾ ਹੁਣ ਇੱਥੇ ਉਹਨੂੰ ਖਿੱਚ ਲਾ। ਚੱਲ ਬਈ ਅੱਗੇ, ਇਸ ਤਰ੍ਹਾਂ, ਐ ਅੱਗੇ, ਇਹਦੇ ਅੱਗੇ ਰਹਿ, ਐ ਬਸ, ਐ ਬਸ। ਉਹਨੇ ਨਾਲ ਟੁੱਟਣਾ ਨਹੀਂ, ਠੀਕ ਹੈ ਨਾ? ਐ ਕਰਕੇ, ਐ ਕਰਕੇ ਪੱਟੀ ਹੱਥ ਪਾ ਲਾ, ਥੋੜ੍ਹਾ ਜਿਹਾ ਮਾਰ ਹਟਾ ਕੇ ਥੱਲੇ ਉੱਤੇ ਬਹਿ ਜਾ। ਰੇਡਰ ਦੇ ਅੱਗੇ ਆਉਣਾ। ਜਦੋਂ ਇਸ ਤਰ੍ਹਾਂ ਤੂੰ ਉਹਦੇ ਲੱਗਾ, ਉਹ ਸਿੱਧਾ ਹੀ ਭੱਜ ਗਿਆ ਨਾ, ਉਸ ਤਰ੍ਹਾਂ ਭੱਜ ਜਾਣਾ ਉਹਨੇ। ਪਹਿਲੀ ਗੱਲ ਟੱਚ ਬਚਾਓ, ਟੱਚ ਨਹੀਂ ਲੱਗਣ ਦੇਣਾ, ਟੱਚ ਨਹੀਂ ਲੱਗਣ ਦੇਣਾ। 30 ਸੈਕਿੰਡ ਦੀ kabaddi ਹੈ। ਜੇ 30 ਸੈਕਿੰਡ ਟੱਚ ਨਹੀਂ ਲੱਗਣ ਦਿੰਦੇ ਤੁਸੀਂ, ਇੰਨੇ ਵਧੀਆ ਜਾਫੀ ਹੋ, ਨੰਬਰ ਤੁਹਾਡਾ। ਸਮਝ ਗਏ ਗੱਲ? ਜੇ 30 ਸੈਕਿੰਡ ਟੱਚ ਨਹੀਂ ਲੱਗਦਾ, ਮੈਂ ਰੇਡਰ ਹਾਂ, ਮੈਂ ਟੱਚ ਮਾਰੀ ਜਾਨਾ, ਤੂੰ ਬਚਾਈ ਜਾਨਾ। 30 ਸੈਕਿੰਡ ਹੋ ਗਏ? ਹੋ ਗਏ 30 ਸੈਕਿੰਡ? ਨੰਬਰ ਤੁਹਾਡਾ। ਇਸ ਕੰਮ ਨੂੰ ਫੋਕਸ ਰੱਖ ਕੇ ਚੱਲਣਾ ਵੀ ਮੈਂ ਕੋਸ਼ਿਸ਼ ਕਰਨੀ ਹੈ ਕਿ ਵੱਧ ਤੋਂ ਵੱਧ ਰੇਡਰ ਦਾ ਟਾਈਮ ਜਿਹੜਾ ਵੇਸਟ ਕਰਨਾ। ਸਮਝ ਗਏ ਗੱਲ? ਬਸ। ਤੇ ਜਦੋਂ ਲੱਗਣਾ ਹੈ, ਦੇਖੋ, ਜੇ ਤੁਹਾਨੂੰ 25 ਸੈਕਿੰਡ ਤੇ ਰੇਡਰ ਟੱਚ ਮਾਰਦਾ ਹੈ ਤੇ ਤੈਨੂੰ ਸਿੱਧਾ ਮਾਰਦਾ ਹੈ, ਉੱਥੇ ਜਾਣ ਲੱਗਿਆ ਉਹਨੂੰ 3 ਸੈਕਿੰਡ ਲੱਗਣੇ, ਉਹ ਪਹੁੰਚ ਗਿਆ। 25 ਸੈਕਿੰਡ ਤੇ ਚਾਹੇ 23 ਸੈਕਿੰਡ ਤੇ ਤੈਨੂੰ ਟੱਚ ਲੱਗਦਾ, ਤੂੰ ਉਹਦੇ ਅੱਗੇ ਹੋ ਜਾਣਾ। ਇਹ ਇਸ ਤਰ੍ਹਾਂ ਉਹਦੇ ਅੱਗੇ ਹੋ ਗਿਆ, ਉਹਨੂੰ ਇੱਥੋਂ ਤੂੰ ਫੜੇਗਾ, ਕਰਦਿਆਂ ਕਰਦਿਆਂ, ਫਾਈਟ ਕਰਦਿਆਂ ਟਾਈਮ ਵੇਸਟ, ਉੱਥੋਂ ਤੱਕ ਟਾਈਮ ਹੋ ਜਾਏ ਨਾ, ਫਿਰ ਨੰਬਰ ਤੇਰਾ। ਮੇਰੀ ਗੱਲ ਸਮਝ ਗਏ? ਇਸ ਕਰਕੇ ਇਹ ਮੈਂ ਦੱਸਿਆ ਵੀ ਇੱਕ ਰੇਡਰ ਦੇ ਅੱਗੇ ਹੋਣਾ ਜਦੋਂ ਲਗਾਈ ਕਰਨੀ ਹੈ। ਨੰਬਰ 2, ਜ਼ਿਆਦਾ ਟੱਚ ਬਚਾਉਣਾ ਉਹਦਾ। ਘੱਟੋ ਘੱਟ ਜਦੋਂ ਉਹਦਾ ਟੱਚ ਲੱਗੇ, ਤੁਹਾਨੂੰ ਟੱਚ ਲੱਗੇ, ਚਾਹੇ ਤੁਸੀਂ ਜਦੋਂ ਉਹਨੂੰ ਲੱਗਣਾ, 20 ਸੈਕਿੰਡ ਤੋਂ ਉੱਤੇ ਟਾਈਮ ਲੰਘ ਜੇ ਤੇ 10 ਸੈਕਿੰਡ ਤੇ ਫਿਰ ਤੁਸੀਂ ਉਹਨੂੰ ਫੜਦਿਆਂ ਫੜਦਿਆਂ ਲੰਘਾ ਦੋਗੇ। ਚਲੋ, ਪਾ ਕੌਡੀ ਓਏ।